ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਜਿਹੜੇ ਚਿੱਟੇ ਦੇ ਵਪਾਰੀ ਨੇ, ਤੁਹਾਨੂੰ ਖੁਸ਼ਖਬਰੀ ਦੇ ਦਈਏ ਵੀ ਤੁਹਾਡੀ ਕਤਾਰ ਵਿੱਚ ਵਾਧਾ ਹੋਣ ਲੱਗਾ। ਤੁਹਾਡੀ ਕਤਾਰ ਵਿੱਚ ਇੱਕ ਨਸ਼ਾ ਤਸਕਰ ਦੀ ਗਿਣਤੀ ਹੋਰ ਵਧਣ ਲੱਗੀ ਹੈ। ਬੈਰਕ ਵਿੱਚ ਵੀ ਗਿਣਤੀ ਸ਼ਾਇਦ ਹੋਰ ਵੱਧ ਜੂਗੀ ਪੰਜ ਚਾਰ ਦਿਨਾਂ ਵਿੱਚ, ਵੱਧ ਤੋਂ ਵੱਧ ਇੱਕ ਹਫ਼ਤੇ ਵਿੱਚ। ਸੁਖਪਾਲ ਖਹਿਰਾ ਸਾਹਿਬ, ਉਹਨਾਂ ਦੀ ਜ਼ਮਾਨਤ ਜਿਹੜੀ ਹੈ ਅਗਾਊਂ ਵਧਾ ਕਹਿੰਦੇ ਹੁੰਦੇ ਆ ਉਹਨੂੰ, ਪਟੀਸ਼ਨ ਪਾਈ ਸੀ, ਉਹ ਮਾਨਯੋਗ ਹਾਈ ਕੋਰਟ ਨੇ ਰੱਦ ਕਰ ਦਿੱਤੀ, ਖਾਰਜ ਕਰ ਦਿੱਤੀ। ਕਿਉਂ ਕੀਤੀ? ਸਬੂਤ ਇੰਨੇ ਇਕੱਠੇ ਕਰ ਲਏ ਉਹਨਾਂ ਨੇ, ਜੱਜ ਸਾਹਿਬ ਕਹਿੰਦੇ ਹੁਣ ਜ਼ਮਾਨਤ ਦਿੱਤੀ ਨਹੀਂ ਜਾ ਸਕਦੀ, ਹੁਣ ਕੇਸ ਚੱਲੂਗਾ, ਹੁਣ ਤਾਂ ਵਕੀਲਾਂ ਦੀ ਬਹਿਸ ਹੋਊਗੀ। ਅੱਛਾ ਵੀ ਇਹ ਰਗੜਿਆ ਕਿਹਨੇ ਹੈ, ਇੱਥੇ ਥੋੜੀ ਜਿਹੀ ਗੌਰ ਕਰ ਲਈਏ। ਮੈਂ ਨਾ ਇੱਕ ਬੇਨਤੀ ਕਰਨੀ ਹੈ ਪੰਜਾਬ ਦੇ ਲੋਕਾਂ ਨੂੰ। ਮੈਂ ਇਹ ਜਿਹੜੀ ਗੱਲ ਕਹਿਣ ਲੱਗਾ ਨਾ ਅੱਜ, ਇਹ ਆਪਣੇ ਪਰਿਵਾਰ ਵਿੱਚ ਵੀ ਮੈਂ ਆਪਣੇ ਬੱਚਿਆਂ ਨੂੰ ਬਹੁਤ ਵਾਰੀ ਕਹੀ ਆ। ਆ ਜਿਹੜਾ ਗੂਗਲ ਪੇ ਚੱਲਦਾ ਨਾ, ਤੁਹਾਥੋਂ ਕਈ ਵਾਰੀ ਬੰਦੇ ਧੋਖੇ ਨਾਲ ਕਹਿਣਗੇ ਵੀ ਆਹ ਲੈ ਲਓ ਜੀ ਹਜ਼ਾਰ ਰੁਪਈਆ, ਮੈਨੂੰ ਗੂਗਲ ਪੇ ਕਰ ਦਿਓ ਜਾਂ ਫਲਾਣੇ ਬੰਦੇ ਨੂੰ ਕਰ ਦਿਓ। ਇਹਨਾਂ ਚੀਜ਼ਾਂ ਤੋਂ ਬਚਿਆ ਕਰੋ। ਤੁਸੀਂ ਕਿਸੇ ਦੁਕਾਨ ਤੇ ਗੂਗਲ ਪੇ ਕਰਦੇ ਹੋ, ਉਹਦਾ ਸਬੂਤ ਹੈ ਤੁਹਾਡੇ ਕੋਲ। ਤੁਸੀਂ ਕਿਸੇ ਆਪਣੇ ਖਾਸ ਬੰਦੇ ਨੂੰ ਕਰਦੇ ਹੋ, ਉਹਦਾ ਵੀ ਤੁਹਾਡੇ ਕੋਲ ਸਬੂਤ ਹੈ। ਕਿਸੇ ਕੰਪਨੀ ਨੂੰ, ਕਿਸੇ ਕੰਮ ਵਾਲੇ ਨੂੰ ਕਰਦੇ ਹੋ, ਉਹਦਾ ਤੁਹਾਡੇ ਕੋਲੇ ਸਬੂਤ ਹੈ। ਰਾਹ ਤੁਰੇ ਜਾਂਦੇ ਬੰਦੇ ਨੂੰ ਤੁਸੀਂ ਮਾੜੀ ਮੋਟੀ ਜਾਣ ਪਛਾਣ ਵੀ ਨਾ ਹੋਵੇ, ਤੁਸੀਂ ਗੂਗਲ ਪੇ ਕਰਦੇ ਹੋ, ਗੂਗਲ ਪੇ ਕਰਦੇ ਹੋ, ਤੁਹਾਨੂੰ ਉਹ ਫਸਾ ਸਕਦਾ। ਹੁਣ ਇਹ ਜਿਹੜਾ ਕੇਸ ਖਹਿਰਾ ਸਾਹਿਬ ਦਾ ਆਇਆ, ਇਹਦੇ ਵਿੱਚ ਕੀ ਹੋਇਆ? ਜਿਹੜਾ ਉਹ ਜੋਗਾ ਸਿੰਘ ਫੜਿਆ ਨਾ, ਉਹਦੇ ਅਕਾਊਂਟ ਵਿੱਚੋਂ ਬਹੁਤ ਬੰਦਿਆਂ ਨੂੰ ਟ੍ਰਾਂਜੈਕਸ਼ਨਾਂ ਹੋਈਆਂ ਗੂਗਲ ਪੇ ਰਾਹੀਂ, ਬਹੁਤ ਜ਼ਿਆਦਾ। ਤੇ ਹੁਣ ਉਹ ਟ੍ਰਾਂਜੈਕਸ਼ਨਾਂ ਜਿਹੜੀਆਂ ਹੋਈਆਂ ਨੇ ਬੈਂਕ ਵਿੱਚੋਂ, ਉਹ ਖਹਿਰਾ ਸਾਹਿਬ ਵੱਲ ਵੀ ਜਾਂਦੀਆਂ ਨੇ ਤੇ ਮਜੀਠੀਆ ਸਾਹਿਬ ਵੱਲ ਵੀ ਜਾਂਦੀਆਂ ਨੇ। ਹੁਣ ਜਿਹੜਾ ਵਿਜੀਲੈਂਸ ਹੈਗਾ, ਉਹਨਾਂ ਨੇ ਇਹ ਤਾਰਾਂ ਜੋੜੀਆਂ ਨੇ। ਜੇ ਤਾਰਾਂ ਜੋੜੀਆਂ, ਫਿਰ ਇਹ ਗੂਗਲ ਪੇ ਦੋ ਚਾਰ ਹਜ਼ਾਰ ਦਾ ਨਹੀਂ, ਫਿਰ ਅਕਾਊਂਟਾਂ ਦੇ ਵਿੱਚ ਕਰੋੜਾਂ ਰੁਪਈਆ ਸ਼ੋਅ ਹੋ ਗਿਆ। ਹੁਣ ਕਰੋੜਾਂ ਰੁਪਈਆ ਜਿਹੜਾ ਸ਼ੋਅ ਹੋਇਆ, ਉਹ ਕੋਈ ਕਾਰੋਬਾਰ ਦਾ ਸਬੂਤ ਨਹੀਂ ਹੈਗਾ, ਕਿਸੇ ਹੋਟਲ ਦਾ ਬਿੱਲ, ਕਿਸੇ ਦੁਕਾਨ ਦਾ ਬਿੱਲ ਨਹੀਂ ਹੈਗਾ। ਇਹ ਉਹਨਾਂ ਲੋਕਾਂ ਨੂੰ ਪੇ ਪੇ ਕੀਤੇ ਹੋਏ ਪੈਸੇ ਜਿਹੜੇ ਚਿੱਟੇ ਦੇ ਵਪਾਰੀ ਹੈ, ਜਿਹੜੇ ਕੋਈ ਜੇਲ੍ਹਾਂ ਵਿੱਚ ਬੈਠੇ ਹੈ, ਕੁਝ ਭਗੌੜੇ ਹੋਏ ਨੇ, ਕੁਝ ਬਾਹਰ ਬੂਰ ਭੱਜ ਗਏ। ਇਹ ਉਹਨਾਂ ਬੰਦਿਆਂ ਦੇ ਅਕਾਊਂਟਾਂ ਵਿੱਚ ਟ੍ਰਾਂਜੈਕਸ਼ਨਾਂ ਹੋਈਆਂ ਨੇ। ਤੇ ਇਹ ਤਾਰਾਂ ਜੁੜੀਆਂ ਕਿਵੇਂ? ਜਿਹੜਾ ਜੋਗਾ ਸਿੰਘ ਫੜਿਆ ਉਹਦੇ ਰਾਹੀਂ ਜੁੜੀਆਂ ਨੇ। ਮਤਲਬ ਇਹ ਕਹਿ ਲਓ ਹੁਣ ਵੀ ਚਮਕੀਲਾ ਸਾਹਿਬ ਦੀ ਗੱਲ ਸੱਚੀ ਹੋ ਗਈ, ਜਿਹੜਾ ਬੈਲੀ ਸੀ ਨਾ ਚੋਟੀ ਦਾ, ਤੇ ਉਹ ਵੀ ਹੁਣ ਸਮਝੋ ਰਗੜਿਆ ਗਿਆ। ਵੈਸੇ ਉਹਨਾਂ ਨੇ ਕੁਝ ਹੋਰ ਕਿਹਾ, ਮਤਲਬ ਖਹਿਰਾ ਸਾਹਿਬ ਵੀ ਹੁਣ ਰਗੜੇ ਗਏ, ਰਗੜੇ ਜਾਣਗੇ ਚੰਗੀ ਤਰ੍ਹਾਂ। ਔਰ ਮੈਂ ਜਿਹੜੀ ਹੁਣ ਲਾਸਟ ਗੱਲ ਕਰਨੀ, ਉਹਦੇ ਵੱਲ ਥੋੜਾ ਜਿਹਾ ਧਿਆਨ ਦਿਓ। ਅੱਜ ਇੱਕ ਕਲਿੱਪ ਭੇਜੀ ਕਿਸੇ ਬੰਦੇ ਨੇ, ਉਹ ਬੀਬੀ ਪਿੱਟਦੀ ਹੈ, ਉਹਦਾ ਮੁੰਡਾ ਮਰ ਗਿਆ। ਤੇ ਜੇ ਤੁਸੀਂ ਉਹ ਸੁਣਨੀ ਹੋਵੇ ਵੀਡੀਓ, ਮੈਨੂੰ ਫੋਨ ਕਰ ਲਿਓ, ਮੈਂ ਤੁਹਾਨੂੰ ਉਹਦਾ ਲਿੰਕ ਦੇ ਦੂੰਗਾ। ਉਹ ਬੀਬੀਆਂ ਪਿੱਟਦੀਆਂ, ਕਹਿੰਦੀਆਂ ਬਾਦਲਾਂ ਦਾ ਬੇੜਾ ਬਹਿ ਜੇ, ਮਜੀਠੀਏ ਦਾ ਬੇੜਾ ਬਹਿ ਜੇ, ਖਹਿਰੇ ਦਾ ਬੇੜਾ ਬਹਿ ਜੇ, ਇਦਾਂ ਪਿੱਟਦੀਆਂ ਨੇ। ਮਤਲਬ ਵੀ ਇਹਨਾਂ ਨੇ ਚਿੱਟਾ ਵੇਚਿਆ ਪੰਜਾਬ ਦੇ ਵਿੱਚ, ਉਹ ਇਦਾਂ ਕਹਿ ਕੇ ਪਿੱਟ ਰਹੀਆਂ ਨੇ। ਤੇ ਹੁਣ ਐਵੇਂ ਤਾਂ ਕਿਸੇ ਨੂੰ ਕੋਈ ਪਿੱਟਦਾ ਨਹੀਂ। ਤੁਸੀਂ ਕਿਸੇ ਬੰਦੇ ਨੂੰ ਬਿਨਾਂ ਮਤਲਬ ਤੋਂ ਪਿੱਟ ਨਹੀਂ ਸਕਦੇ, ਇਹ ਸੱਚਾਈ ਹੈ। ਔਰ ਜਿਹਦਾ ਕੋਈ ਮਰਿਆ ਹੁੰਦਾ ਉਹੀ ਬੰਦਾ ਪਿੱਟਦਾ ਹੁੰਦਾ। ਆ ਜਦੋਂ ਮਰਗ ਹੁੰਦੀ ਹੈ ਨਾ, ਤੁਸੀਂ ਦੇਖਿਆ ਹੋਣਾ ਜਿਹੜੀਆਂ ਬੀਬੀਆਂ ਅਫਸੋਸ ਕਰਨ ਵਾਸਤੇ ਜਾਂਦੀਆਂ ਨੇ, ਜਿਹਦਾ ਮਰਿਆ ਹੁੰਦਾ ਉਹਨਾਂ ਦੇ ਘਰੇ ਬੈਠੀਆਂ ਹੋਣਗੀਆਂ, ਪਰ ਰੋਂਦੀਆਂ ਨੇ ਆਪਣੇ ਨੂੰ ਚੇਤੇ ਕਰਕੇ। ਮਤਲਬ ਕਿ ਦੁੱਖ ਆਪਣੇ ਦਾ ਹੀ ਹੁੰਦਾ, ਬਗਾਨੇ ਦਾ ਦੁੱਖ ਨਹੀਂ ਹੁੰਦਾ। ਹੁਣ ਜਿਹੜੀਆਂ ਬੀਬੀਆਂ ਪਿੱਟਦੀਆਂ ਨੇ ਕਿ ਬਾਦਲਾਂ ਦਾ ਬੇੜਾ ਬਹਿ ਜੇ, ਸੁਖਬੀਰ ਦਾ ਬੇੜਾ ਬਹਿ ਜੇ, ਇਹਨਾਂ ਨੇ ਚਿੱਟਾ ਬਕਾਇਆ, ਚਿੱਟੇ ਨਾਲ ਸਾਡੇ ਮੁੰਡੇ ਮਰ ਗਏ, ਇਹਦਾ ਮਤਲਬ ਇਹ ਗੱਲ ਸੱਚੀ ਹੈ। ਹੁਣ ਜਿਹੜੀਆਂ ਇਹ ਤਾਰਾਂ ਜੁੜੀਆਂ ਨੇ, ਜੋਗਾ ਸਿੰਘ ਨੇ ਜੋੜੀਆਂ ਨੇ, ਇਹਦੇ ਵਿੱਚ ਉਹ ਬੰਦੇ ਵੀ ਹੈ ਜਿਹੜੇ ਬੰਦੇ ਵੀਹ ਵੀਹ ਪੰਦਰਾਂ ਪੰਦਰਾਂ ਹਜ਼ਾਰ ਦਾ ਚਿੱਟਾ ਖਰੀਦਣ ਵਾਲੇ ਸੀ, ਉਹਨਾਂ ਨੇ ਬੈਂਕ ਰਾਹੀਂ ਜਾਣੀ।